ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਬਾਲਕ Guru Nanak Dev ji ਨੇ ਹੁਣ ਜਵਾਨੀ ਦੀ ਦਹਿਲੀਜ਼ ਤੇ ਕਦਮ ਰੱਖਿਆ। ਪਿਤਾ ਨੂੰ ਦੋ ਚਿੰਤਾਵਾਂ ਅਸਵਾਰ ਹੋਈਆਂ, ਇੱਕ ਕੰਮਕਾਰ ਦੀ, ਇੱਕ ਵਿਆਹ ਦੀ। ਪੜ੍ਹਨ ਤੋਂ Guru Nanak Dev ji ਮਹਾਰਾਜ ਨੂੰ ਅਸਮਰਥ ਸਮਝ ਕੇ ਪਿਤਾ ਕਲਿਆਣ ਦਾਸ ਨੇ ਫੈਸਲਾ ਕੀਤਾ, ਕੋਈ ਕੰਮ ਧੰਦਾ ਦੇਈਏ। ਚਲੋ ਜਿਤਨੇ ਤੱਕ ਕੰਮ ਧੰਦੇ ਬਾਰੇ ਸੋਚਦੇ ਹਾਂ, ਇਹ ਘਰ ਦਾ ਹੀ ਕੰਮ ਕਰ ਲਵੇ। ਮੱਝਾਂ ਸਨ ਘਰ ਦੇ ਵਿੱਚ, ਬਾਂਸ ਦਾ ਸੋਟਾ Guru Nanak Dev ji ਮਹਾਰਾਜ ਨੂੰ ਪਕੜਾਇਆ ਔਰ ਆਖਿਆ, ਨਾਨਕ ਜੀ, ਇਹ ਮੱਝਾਂ ਹੀ ਚਾਰ ਲਿਆਇਆ ਕਰੋ। ਲੈ ਗਏ ਨੇ Guru Nanak Dev ji ਮਹਾਰਾਜ ਮੱਝਾਂ ਨੂੰ, ਪਿਆਰ ਨਾਲ ਲੈ ਗਏ ਨੇ, ਪਿਆਰ ਨਾਲ ਚਰਾ ਰਹੇ ਨੇ, ਸੋਟੇ ਨਾਲ ਨਹੀਂ ਹਾਕਦੇ, ਸੋਟਾ ਨਹੀਂ ਮਾਰਦੇ। ਰੁੱਖ ਦੀ ਛਾਂ ਥੱਲੇ ਬੈਠੇ ਨੇ, ਹਰੀ ਹਰੀ ਬਨਸਪਤੀ ਔਰ ਆਸਮਾਨ ਦੇ ਬੱਦਲ, ਪ੍ਰਾਕਿਰਤਿਕ ਸੁਹੱਪਣ ਨੂੰ ਵੇਖ ਕੇ ਆਪ ਦੈਵੀ ਸੁੰਦਰਤਾ ਵਿੱਚ ਖੋ ਗਏ, ਪ੍ਰਭੂ ਦੇ ਸੁਹੱਪਣ ਵਿੱਚ ਲੀਨ ਹੋ ਗਏ, ਸਮਾਧੀ ਲੀਨ ਹੋਏ। ਹੋਇਆ ਕਿ ਮੱਝਾਂ ਘਾਹ ਚਰ ਗਈਆਂ ਔਰ ਕੁਝ ਜ਼ਮੀਨਦਾਰਾਂ ਦੀ ਖੇਤੀ ਵੀ ਚਰ ਗਈਆਂ। ਔਰ ਜਦ ਖੇਤ ਦੇ ਮਾਲਕਾਂ ਨੇ ਪਿਤਾ ਕਲਿਆਣ ਦਾਸ ਪਾਸ ਆ ਕੇ ਫਰਿਆਦ ਕੀਤੀ ਕਿ ਕੈਸਾ ਤੁਹਾਡਾ ਬਾਲਕ ਹੈ, ਆਪ ਤੇ ਕਿਸੇ ਅਗੰਮੀ ਧੁਨੀ ਚ ਲੀਨ ਹੋ ਜਾਂਦਾ ਹੈ, ਮੱਝਾਂ ਦੀ ਦੇਖ ਰੇਖ ਨਹੀਂ ਕਰਦਾ, ਔਰ ਮੱਝਾਂ ਸਾਡੀ ਖੇਤੀ ਬਰਬਾਦ ਕਰ ਗਈਆਂ ਨੇ, ਉਜਾੜ ਗਈਆਂ ਨੇ। ਤੇ ਜਦ ਪਿਤਾ ਕਲਿਆਣ ਦਾਸ ਜੀ ਨੇ ਦੇਖਿਆ, ਪੜ੍ਹ ਵੀ ਨਾ ਸਕਿਆ, ਇਹ ਤਾਂ ਘਰ ਦਾ ਕੰਮ ਵੀ ਕਰਨ ਤੋਂ ਅਸਮਰਥ ਹੈ, ਨਾਨਕ ਨੂੰ ਗਿਲਾ ਕੀਤਾ, ਜ਼ਮੀਨਦਾਰਾਂ ਦੀ ਜ਼ਮੀਨ ਉਜੜੀ ਏ, ਖੇਤੀ ਖਾ ਲਈ ਏ ਮੱਝਾਂ ਨੇ, ਤੁਸੀਂ ਦੇਖਿਆ ਨਹੀਂ? ਸਾਹਿਬ ਕਹਿਣ ਲੱਗੇ, ਵਾਸਤਵਿਕ ਜੋ ਇਹਨਾਂ ਦੀ ਖੇਤੀ ਸੀ ਉਹ ਕੋਈ ਵੀ ਨਹੀਂ ਖਾ ਸਕਦਾ। ਮਨੁੱਖ ਖੁਦ ਸੋਚੇ, ਹਰ ਇੱਕ ਦੀ ਪ੍ਰਾਲਬਧ ਦੀ ਆਪਣੀ ਆਪਣੀ ਖੇਤੀ ਹੈ, ਕਤਈ ਦੂਸਰਾ ਨਹੀਂ ਖਾ ਸਕਦਾ, ਕਤਈ ਤੀਸਰਾ ਨਹੀਂ ਖਾ ਸਕਦਾ।
ਇਸ ਬੈਰੂਨੀ ਘਟਨਾ ਤੋਂ ਅਧਿਆਤਮਿਕ ਗਿਆਨ Guru Nanak Dev ji ਮਹਾਰਾਜ ਸ਼ਿਕਾਇਤ ਕਰਨ ਵਾਲਿਆਂ ਨੂੰ ਦੇਣ ਲੱਗੇ, ਆਪਣੇ ਪਿਤਾ ਨੂੰ ਦੇਣ ਲੱਗੇ। ਦੋਹਾਂ ਦੀ ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਬਾਲਕ Guru Nanak Dev ji ਨੇ ਹੁਣ ਜਵਾਨੀ ਦੀ ਦਹਲੀਜ਼ ਤੇ ਕਦਮ ਰੱਖਿਆ। ਪਿਤਾ ਨੂੰ ਦੋ ਚਿੰਤਾਵਾਂ ਅਸਵਾਰ ਹੋਈਆਂ, ਇੱਕ ਕੰਮਕਾਰ ਦੀ, ਇੱਕ ਵਿਆਹ ਦੀ। ਪੜ੍ਹਨ ਤੋਂ Guru Nanak Dev ji ਮਹਾਰਾਜ ਨੂੰ ਅਸਮਰਥ ਸਮਝ ਕੇ ਪਿਤਾ ਕਲਿਆਣ ਦਾਸ ਨੇ ਫੈਸਲਾ ਕੀਤਾ, ਕੋਈ ਕੰਮ ਧੰਦਾ ਦੇਈਏ। ਚਲੋ ਜਿਤਨੇ ਤੱਕ ਕੰਮ ਧੰਦੇ ਬਾਰੇ ਸੋਚਦੇ ਹਾਂ, ਇਹ ਘਰ ਦਾ ਹੀ ਕੰਮ ਕਰ ਲਵੇ। ਮੱਝਾਂ ਸਨ ਘਰ ਦੇ ਵਿੱਚ, ਬਾਂਸ ਦਾ ਸੋਟਾ Guru Nanak Dev ji ਮਹਾਰਾਜ ਨੂੰ ਪਕੜਾਇਆ ਔਰ ਆਖਿਆ, ਨਾਨਕ ਜੀ, ਇਹ ਮੱਝਾਂ ਹੀ ਚਾਰ ਲਿਆਇਆ ਕਰੋ। ਲੈ ਗਏ ਨੇ Guru Nanak Dev ji ਮਹਾਰਾਜ ਮੱਝਾਂ ਨੂੰ, ਪਿਆਰ ਨਾਲ ਲੈ ਗਏ ਨੇ, ਪਿਆਰ ਨਾਲ ਚਰਾ ਰਹੇ ਨੇ, ਸੋਟੇ ਨਾਲ ਨਹੀਂ ਹਾਕਦੇ, ਸੋਟਾ ਨਹੀਂ ਮਾਰਦੇ। ਰੁੱਖ ਦੀ ਛਾਂ ਥੱਲੇ ਬੈਠੇ ਨੇ, ਹਰੀ ਹਰੀ ਬਨਸਪਤੀ ਔਰ ਆਸਮਾਨ ਦੇ ਬੱਦਲ, ਪ੍ਰਾਕਿਰਤਿਕ ਸੁਹੱਪਣ ਨੂੰ ਵੇਖ ਕੇ ਆਪ ਦੈਵੀ ਸੁੰਦਰਤਾ ਵਿੱਚ ਖੋ ਗਏ, ਪ੍ਰਭੂ ਦੇ ਸੁਹੱਪਣ ਵਿੱਚ ਲੀਨ ਹੋ ਗਏ, ਸਮਾਧੀ ਲੀਨ ਹੋਏ। ਹੋਇਆ ਕਿ ਮੱਝਾਂ ਘਾਹ ਚਰ ਗਈਆਂ ਔਰ ਕੁਝ ਜ਼ਮੀਨਦਾਰਾਂ ਦੀ ਖੇਤੀ ਵੀ ਚਰ ਗਈਆਂ। ਔਰ ਜਦ ਖੇਤ ਦੇ ਮਾਲਕਾਂ ਨੇ ਪਿਤਾ ਕਲਿਆਣ ਦਾਸ ਪਾਸ ਆ ਕੇ ਫਰਿਆਦ ਕੀਤੀ ਕਿ ਕੈਸਾ ਤੁਹਾਡਾ ਬਾਲਕ ਹੈ, ਆਪ ਤੇ ਕਿਸੇ ਅਗੰਮੀ ਧੁਨੀ ਚ ਲੀਨ ਹੋ ਜਾਂਦਾ ਹੈ, ਮੱਝਾਂ ਦੀ ਦੇਖ ਰੇਖ ਨਹੀਂ ਕਰਦਾ ਔਰ ਮੱਝਾਂ ਸਾਡੀ ਖੇਤੀ ਬਰਬਾਦ ਕਰ ਗਈਆਂ ਨੇ, ਉਜਾੜ ਗਈਆਂ ਨੇ। ਤੇ ਜਦ ਪਿਤਾ ਕਲਿਆਣ ਦਾਸ ਜੀ ਨੇ ਦੇਖਿਆ, ਪੜ੍ਹ ਵੀ ਨਾ ਸਕਿਆ, ਇਹ ਤਾਂ ਘਰ ਦਾ ਕੰਮ ਵੀ ਕਰਨ ਤੋਂ ਅਸਮਰਥ ਹੈ, ਨਾਨਕ ਨੂੰ ਗਿਲਾ ਕੀਤਾ, ਜ਼ਮੀਨਦਾਰਾਂ ਦੀ ਜ਼ਮੀਨ ਉਜੜੀ ਏ, ਖੇਤੀ ਖਾ ਲਈ ਏ ਮੱਝਾਂ ਨੇ, ਤੁਸੀਂ ਦੇਖਿਆ ਨਹੀਂ?
ਸਾਹਿਬ ਕਹਿਣ ਲੱਗੇ, ਵਾਸਤਵਿਕ ਜੋ ਇਹਨਾਂ ਦੀ ਖੇਤੀ ਸੀ ਉਹ ਕੋਈ ਵੀ ਨਹੀਂ ਖਾ ਸਕਦਾ। ਮਨੁੱਖ ਖੁਦ ਸੋਚੇ, ਹਰ ਇੱਕ ਦੀ ਪ੍ਰਾਲਬਧ ਦੀ ਆਪਣੀ ਆਪਣੀ ਖੇਤੀ ਹੈ, ਕਤਈ ਦੂਸਰਾ ਨਹੀਂ ਖਾ ਸਕਦਾ, ਕਤਈ ਤੀਸਰਾ ਨਹੀਂ ਖਾ ਸਕਦਾ। ਇਸ ਬੈਰੂਨੀ ਘਟਨਾ ਤੋਂ ਅਧਿਆਤਮਿਕ ਗਿਆਨ Guru Nanak Dev ji ਮਹਾਰਾਜ ਸ਼ਿਕਾਇਤ ਕਰਨ ਵਾਲਿਆਂ ਨੂੰ ਦੇਣ ਲੱਗੇ, ਆਪਣੇ ਪਿਤਾ ਨੂੰ ਦੇਣ ਲੱਗੇ। ਦੋਹਾਂ ਦੀ ਸਮਝ ਵਿੱਚ ਗੱਲ ਨਹੀਂ ਆਈ। ਆਦਿ ਕਾਲ ਤੋਂ ਐਸਾ ਹੁੰਦਾ ਰਿਹਾ ਹੈ। ਔਰ ਇਹ ਵੀ ਸਿਆਣੇ ਕਹਿੰਦੇ ਨੇ ਕਿ ਅਵਤਾਰੀ ਪੁਰਸ਼ਾਂ ਤੋਂ ਉਹਨਾਂ ਦੇ ਮਾਂ-ਬਾਪ ਨੇ ਕਦੀ ਲਾਭ ਨਹੀਂ ਉਠਾਇਆ, ਕਿਉਂਕਿ ਮਮਤਾ ਦੀ ਦ੍ਰਿਸ਼ਟੀ ਨਾਲ ਵੇਖਦੇ ਨੇ। ਸ਼ਰੀਕਾਂ ਨੇ ਕਦੀ ਲਾਭ ਨਹੀਂ ਉਠਾਇਆ, ਕਿਉਂਕਿ ਬਰਾਬਰੀ ਦੀ ਦ੍ਰਿਸ਼ਟੀ ਨਾਲ ਦੇਖਦੇ ਨੇ। ਲੰਗੋਟੀ ਯਾਰਾਂ ਨੇ ਕਦੀ ਅਧਿਆਤਮਿਕ ਗਿਆਨ ਨਹੀਂ ਲਿਆ, ਕਿਉਂਕਿ ਉਹ ਵੀ ਬਰਾਬਰ ਦਾ ਹਿੱਸਾ ਸਮਝਦੇ ਨੇ। ਔਰ ਦੁਸ਼ਮਣਾਂ ਨੇ ਵੀ ਕਦੀ ਲਾਭ ਨਹੀਂ ਉਠਾਇਆ, ਕਿਉਂਕਿ ਉਹਨਾਂ ਦੇ ਅੰਦਰ ਤੇ ਵੈਰ ਹੁੰਦਾ ਹੈ, ਬਦਲੇ ਦੀ ਭਾਵਨਾ ਆਉਂਦੀ ਹੈ। ਇਹੀ ਕਾਰਨ ਹੈ ਕਿ ਬੇਦੀ ਤਾਨੇ ਮਾਰਦੇ ਰਹੇ ਪਿਤਾ ਕਲਿਆਣ ਦਾਸ ਨੂੰ, ਸ਼ਰੀਕ ਔਖੇ ਹੁੰਦੇ ਰਹੇ ਔਰ ਲੰਗੋਟੀਏ ਯਾਰ ਵੀ ਕਹਿਣ, ਨਾਨਕ ਨੂੰ ਕੀ ਹੋ ਗਿਆ, ਇਹਦੀ ਅੱਖਾਂ ਹਰ ਵਕਤ ਨਸ਼ਾਈਆਂ ਰਹਿੰਦੀਆਂ ਨੇ, ਇਹਦਾ ਚਿਹਰਾ ਹਰ ਵਕਤ ਇਸ ਜਗਤ ਤੋਂ ਉਖੜਿਆ ਉਖੜਿਆ ਲੱਗਦਾ ਹੈ, ਇਸ ਦੇ ਕਦਮ ਕਿਸੇ ਹੋਰ ਪਾਸੇ ਹੀ ਗਤੀਮਾਨ ਦਿਖਾਈ ਦਿੰਦੇ ਨੇ। ਦੁੱਖ ਹੋ ਕੇ ਪਿਤਾ ਕਲਿਆਣ ਦਾਸ ਨੇ ਅੱਜ ਵੀਹ ਰੁਪਏ ਹਥੇਲੀ ਤੇ ਰੱਖੇ। ਆਖਿਆ, ਪੁੱਤਰ ਨਾਨਕ, ਮੱਝਾਂ ਤੂੰ ਨਹੀਂ ਚਾਰ ਸਕਿਆ, ਮੌਲਵੀ ਕੋਲ ਤੂੰ ਨਹੀਂ ਪੜ੍ਹ ਸਕਿਆ, ਪਾਂਧੇ ਕੋਲ ਤੂੰ ਨਹੀਂ ਪੜ੍ਹ ਸਕਿਆ, ਹੁਣ ਤੂੰ ਕੋਈ ਕੰਮ ਧੰਦਾ ਕਰੇ ਤੇ ਫਿਰ ਮੈਂ ਤੇਰਾ ਘਰ ਵਸਾਵਾਂ, ਫਿਰ ਮੈਂ ਤੇਰਾ ਵਿਆਹ ਕਰਾਂ। ਹਥੇਲੀ ਤੇ ਰੱਖ ਕੇ ਪਿਤਾ ਕਲਿਆਣ ਦਾਸ ਨੇ ਕਿਹਾ, ਇਹਨਾਂ ਵੀਹ ਰੁਪਇਆਂ ਨੂੰ ਚਾਲੀ ਰੁਪਇਆਂ 'ਚ ਬਦਲਣਾ। ਬਾਲੇ ਨੂੰ ਨਾਲ ਤੋਰ ਕੇ ਨੌਜਵਾਨ ਗੁਰੂ ਨਾਨਕ ਵਪਾਰ ਲਈ ਚੱਲ ਪਏ ਨੇ। ਅੱਜ ਵਾਕਈ ਐਸਾ ਵਪਾਰੀ ਜਾ ਰਿਹਾ ਹੈ ਵਪਾਰ ਕਰਨ ਵਾਸਤੇ, ਜਿਹਦੀ ਦ੍ਰਿਸ਼ਟੀ ਦੇ ਵਿੱਚ ਵਪਾਰ ਕਰਨ ਦੀ ਵਸਤੂ ਸੱਚ ਹੈ। ਸੱਚ ਨੂੰ ਵਿਹਾਜਣਾ, ਸੱਚ ਨੂੰ ਖੱਟਣਾ, ਸੱਚ ਨੂੰ ਦੇਣਾ, ਸੱਚ ਨੂੰ ਲੈਣਾ।
ਚਲਦਿਆਂ ਚਲਦਿਆਂ ਕੀ ਦੇਖਿਆ, ਰਸਤੇ 'ਚ ਕੋਈ ਪੰਦਰਾਂ ਵੀਹ ਸਾਧੂ ਤਿੰਨ ਦਿਨ ਦੇ ਭੁੱਖੇ ਬੈਠੇ ਨੇ। ਸੰਤੋਖ ਕਰਕੇ ਤੇ ਤ੍ਰਿਪਤ ਸਨ, ਪਰ ਪੇਟ ਕਰਕੇ ਭੁੱਖੇ ਸਨ। ਅਧਿਆਤਮਕ ਗੁਣਾਂ ਕਰਕੇ ਤੇ ਮਨ ਰਜਿਆ ਹੋਇਆ ਸੀ, ਪਰ ਭੋਜਨ ਨਾ ਮਿਲਣ ਕਰਕੇ ਤਨ ਭੁੱਖਾ ਸੀ। ਬੈਠੇ ਗੁਰੂ ਨਾਨਕ ਉਹਨਾਂ ਦੇ ਕੋਲ, ਰੱਬੀ ਚਰਚਾ ਹੋਈ, ਰੱਬੀ ਵਾਰਤਾਲਾਪ ਹੋਈ। ਭੋਜਨ ਸੰਬੰਧੀ ਜਦ Guru Nanak Dev ji ਮਹਾਰਾਜ ਨੇ ਪੁੱਛਿਆ ਤਾਂ ਉਹਨਾਂ ਸਾਧੂਆਂ ਦਾ ਜੋ ਮੁਖੀ ਸੀ ਸੰਤ ਰੇਣ, ਕਹਿਣ ਲਗਾ, ਬਾਲਕ, ਭੋਜਨ ਤੇ ਅੱਜ ਤਿੰਨ ਦਿਨ ਹੋ ਗਏ ਨੇ, ਜੈਸੇ ਪ੍ਰਭੂ ਦੀ ਇੱਛਾ। ਇੱਕਦਮ ਬਾਲੇ ਨੂੰ ਪੈਸੇ ਪਕੜਾਏ, ਘਿਓ ਮੰਗਾਇਆ, ਆਟਾ ਮੰਗਵਾਇਆ, ਸਭ ਸੀਧਾ ਮੰਗਾ ਕੇ ਸਵਾਦਿਸ਼ਟ ਭੋਜਨ ਤਿਆਰ ਹੋਇਆ ਔਰ ਅੱਜ ਬਾਬਾ ਜੀ ਧੰਨ Guru Nanak Dev ji ਆਪ ਲੰਗਰ ਵੰਡਣ ਲੱਗੇ ਨੇ। ਸਾਧੂਆਂ ਦੀ ਪੰਗਤ ਵੰਡਣ ਵਾਲੇ ਗੁਰੂ ਨਾਨਕ ਰੱਜ ਰੱਜ ਕੇ ਭੋਜਨ ਛਕਿਆ ਸਾਧੂਆਂ ਨੇ, ਤਿੰਨ ਦਿਨ ਦੇ ਭੁੱਖੇ। ਬਾਅਦ ਦੇ ਜੋ ਬਚੇ ਉਹ ਆਪ ਪਾਨ ਕੀਤਾ ਹੈ, ਪਰ ਵੀਹ ਦਮੜੇ ਤੇ ਖਰਚ ਹੋ ਗਏ ਸਨ। ਜੋ ਥੋੜੇ ਬਚੇ ਉਹ ਸਾਧੂਆਂ ਨੂੰ ਉਂਝ ਭੇਟ ਕਰ ਦਿੱਤੇ। ਖਾਲੀ ਹੱਥ ਵਾਪਸ ਆ ਰਹੇ ਨੇ। ਹਿਰਦੇ ਦੀ ਝੋਲੀ ਪਰਉਪਕਾਰ ਦੇ ਗੁਣਾਂ ਨਾਲ ਭਰ ਗਈ, ਪ੍ਰਭੂ ਦੀ ਬਖਸ਼ਿਸ਼ ਨਾਲ ਭਰ ਗਈ, ਪਰ ਹੱਥੋਂ ਵੀਹ ਰੁਪਏ ਚਲੇ ਗਏ। ਬਾਲਾ ਵੀ ਉਦਾਸ ਹੈ ਕਿ ਪਿਤਾ ਕਲਿਆਣ ਦਾਸ ਗੁੱਸੇ ਹੋਣਗੇ, ਔਖੇ ਹੋਣਗੇ। ਮਨੁੱਖ ਧਨ ਦੀ ਹਾਨੀ ਬਰਦਾਸ਼ਤ ਕਰ ਨਹੀਂ ਸਕਦਾ ਔਰ ਧਨ ਦੀ ਵੱਡੀ ਹਾਨੀ ਦਿਮਾਗੀ ਸੰਤੁਲਨ ਵੀ ਡਾਵਾਂਡੋਲ ਕਰ ਦਿੰਦੀ ਹੈ। ਬਾਹਰ ਆਪ ਖੂਹ ਤੇ ਬੈਠੇ, ਬਾਲਾ ਜੀ ਗਏ ਨੇ ਘਰ। ਜਦ ਪਟਵਾਰੀ ਜੀ ਨੂੰ ਦੱਸਿਆ ਕਿ ਪੁੱਤਰ ਨਾਨਕ ਤੁਹਾਡੇ ਬਾਹਰ ਖੂਹ ਤੇ ਬੈਠੇ ਨੇ, ਪਰ ਉਹ ਵੀਹ ਰੁਪਏ ਲੁਟਾ ਆਏ ਨੇ, ਸਾਧੂਆਂ ਨੂੰ ਖਿਲਾ ਆਏ ਨੇ। ਤਪ ਗਿਆ ਹਿਰਦਾ ਪਟਵਾਰੀ ਜੀ ਦਾ, ਆਪਣੇ ਆਪ ਨੂੰ ਸੰਭਾਲ ਨਹੀਂ ਸਕੇ। ਗੁੱਸੇ ਦੇ ਜਦ ਚਲੇ ਘਰੋਂ ਤਾਂ ਭੈਣ ਨਾਨਕੀ ਵੀ ਪਿੱਛੇ ਚੱਲ ਪਈ ਵੀ ਬਾਪੂ ਤਪੇ ਹੋਏ ਜਾ ਰਹੇ ਨੇ, ਗੁੱਸੇ ਜਾ ਰਹੇ ਨੇ। ਸਾਰੀ ਵਾਰਤਾ ਭੈਣ ਨਾਨਕੀ ਨੇ ਸੁਣ ਲਈ ਸੀ। ਔਰ ਜਦ ਕੋਲ ਜਾ ਕੇ ਪੁੱਛਿਆ, ਵੀਹ ਰੁਪਏ ਕਿੱਥੇ ਨੇ? ਪਿਤਾ ਜੀ, ਤੁਸੀਂ ਵਪਾਰ ਲਈ ਕਿਹਾ ਸੀ, ਸੌਦੇ ਲਈ ਕਿਹਾ ਸੀ, ਮੈਂ ਸੌਦਾ ਕੀਤਾ ਹੈ, ਮੈਂ ਵਪਾਰ ਕੀਤਾ ਹੈ, ਪਰ ਸੱਚਾ ਸੌਦਾ ਕੀਤਾ ਹੈ, ਸੱਚਾ ਵਪਾਰ ਕੀਤਾ ਹੈ। ਖਿੱਚ ਕੇ ਦੋ ਥੱਪੜ ਮਾਰੇ। ਨਾਨਕੀ ਨੇ ਰੋਕੇ ਨੇ ਹੱਥ। ਜਿੱਥੇ ਸੱਚਾ ਸੌਦਾ ਕੀਤਾ, ਬਰਕਤਾਂ ਭਰਿਆ ਅਸਥਾਨ ਸੱਚਾ ਸੌਦਾ ਅੱਜ ਵੀ ਉੱਥੇ ਬਣਿਆ ਹੋਇਆ ਹੈ ਔਰ ਉੱਥੇ ਸੱਚ ਦਾ ਸੌਦਾ ਅੱਜ ਵੀ ਹੁੰਦਾ ਹੈ। ਇਹ ਅਸਥਾਨ ਵੀ ਸ਼ੇਖੂਪੁਰ ਤੋਂ ਥੋੜੀ ਜਿਹੀ ਦੂਰੀ ਤੇ ਪਾਕਿਸਤਾਨ ਵਿੱਚ ਰਹਿ ਗਿਆ, ਲੇਕਿਨ ਸੱਚ ਦਾ ਸੌਦਾ ਅੱਜ ਵੀ ਉੱਥੇ ਹੁੰਦਾ ਹੈ। ਨਾਨਕੀ ਤੇ ਨਾਨਕ ਦੇ ਜਿੱਥੇ ਨਾਮਾਂ ਦੀ ਸਾਂਝ ਸੀ, ਉੱਥੇ ਆਤਮਾ ਦੀ ਵੀ ਬੜੀ ਗਹਿਰੀ ਸਾਂਝ ਸੀ। ਜਾਂ ਇੰਜ ਕਹਿ ਲੋ, ਨਾਨਕ ਨੂੰ ਸਮਝਿਆ ਹੀ ਨਾਨਕੀ ਨੇ। ਨਾਨਕੀ ਨੇ ਹਮੇਸ਼ਾ ਇੱਕ ਰਹਿਬਰੀ ਪੁਰਸ਼ ਦੀ ਤਰ੍ਹਾਂ ਨਾਨਕ ਜੀ ਨੂੰ ਵੇਖਿਆ। ਭਰਾ ਤੇ ਸਨ, ਮਮਤਾ ਤੇ ਸੀ, ਪਰ ਜਦ ਗੌਰ ਨਾਲ ਵੇਖਦੀ ਸੀ ਗੁਰੂ ਨਾਨਕ ਨੂੰ, ਤਾਂ ਜੋ ਰੂਹਾਨੀ ਦੌਲਤ ਮਿਲਦੀ ਸੀ, ਰੂਹਾਨੀ ਛਵੀ ਅੰਦਰ ਪ੍ਰਗਟ ਆਉਂਦੀ ਸੀ, ਉਸ ਤੋਂ ਉਹ ਵੀਰ ਨਾਨਕ ਨੂੰ ਅੰਦਰੋਂ ਹੀ ਅੰਦਰੋਂ ਗੁਰੂ ਨਾਨਕ ਤਸਲੀਮ ਕਰ ਬੈਠੀ, ਰੱਬੀ ਨੂਰ ਰੱਬੀ ਨਾਨਕ ਤਸਲੀਮ ਕਰ ਬੈਠੀ।